ਲੁਧਿਆਣਾ ਦੇ ਇੱਕ ਨਿੱਜੀ ਸਕੂਲ ਨੂੰ bamb ਦੇ ਨਾਲ ਉਡਾਉਣ ਦੀ ਧਮਕੀ ਆ ਜਿਹੜੀ ਉਹ ਮਿਲੀ ਆ। ਤਾਂ ਸਕੂਲ ਦੇ ਪ੍ਰਿੰਸੀਪਲ ਨੂੰ ਇੱਕ ਮੇਲ ਆ ਜਿਹੜੀ ਉਹ ਕੀਤੀ ਜਾਂਦੀ ਹੈ ਤੇ ਉਸ ਮੇਲ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਤੁਹਾਡੇ ਸਕੂਲ ਦੇ ਵਿੱਚ bamb ਆ ਜਿਹੜਾ ਉਹ ਫਿੱਟ ਕੀਤਾ ਗਿਆ। ਤਾਂ ਜਿਸ ਤੋਂ ਬਾਅਦ ਅੱਜ ਸਕੂਲ ਆ ਜਿਹੜਾ ਉਹ ਬੰਦ ਦੇਖਣ ਨੂੰ ਮਿਲਿਆ, ਕਿਉਂਕਿ ਬੀਤੀ ਰਾਤ ਤਰੀਕ ਲਿਖ ਕੇ ਇਹ ਮੇਲ ਆ ਜਿਹੜੀ ਉਹ ਭੇਜੀ ਗਈ ਹੈ ਕਿ ਆਉਣ ਵਾਲੀ 5 ਤਰੀਕ ਨੂੰ ਤੁਹਾਡੇ ਸਕੂਲ ਦੇ ਵਿੱਚ ਅਸੀਂ bamb ਆ ਜਿਹੜਾ ਉਹ ਫਿੱਟ ਕੀਤਾ। ਤਾਂ ਇਹ ਧਮਕੀ ਭਰੀ ਮੇਲ ਸਕੂਲ ਦੇ ਪ੍ਰਿੰਸੀਪਲ ਨੂੰ ਦੇਰ ਰਾਤ ਕੀਤੀ ਗਈ ਆ। ਤਾਂ ਜਿਸ ਤੋਂ ਬਾਅਦ ਅੱਜ ਸਕੂਲ ਆ ਜਿਹੜਾ ਉਹ ਬੰਦ ਦੇਖਣ ਨੂੰ ਮਿਲਿਆ। ਸਕੂਲ ਦੇ ਬਾਹਰ ਪੁਲਿਸ ਦੀ ਟੀਮ ਆ ਜਿਹੜੀ ਉਹ ਵੀ ਦਿਖਾਈ ਦਿੱਤੀ ਆ। ਹਾਲਾਂਕਿ ਸਕੂਲ ਬੰਦ ਤਾਂ ਹੋਇਆ, ਪਰ ਜਿਹੜੀ ਪੁਸ਼ਟੀ ਆ ਉਹ ਪੂਰਨ ਤੌਰ ਤੇ ਨਹੀਂ ਹੋਈ ਕਿ ਮੇਲ ਦੇ ਚੱਲਦੇ ਹੋਏ ਸਕੂਲ ਬੰਦ ਕੀਤਾ ਗਿਆ ਜਾਂ ਕੋਈ ਹੋਰ ਕਾਰਨਾਂ ਦੇ ਕਰਕੇ ਸਕੂਲ ਦੇ ਵਿੱਚ ਛੁੱਟੀ ਆ ਜਿਹੜੀ ਉਹ ਕੀਤੀ ਗਈ ਆ। ਪਰ ਉੱਥੇ ਹੀ ਜੇ ਪੁਲਿਸ ਦੀ ਗੱਲ ਕਰ ਲਈਏ ਤਾਂ ਪੁਲਿਸ ਦੇ ਵੱਲੋਂ ਵੀ ਕੋਈ ਪੁਸ਼ਟੀ ਆ ਜਿਹੜੀ ਉਹ ਨਹੀਂ ਕੀਤੀ ਗਈ। ਤਾਂ ਜਿਹੜੇ ਅਫਸਰ ਦੀ, ਜਿਹੜੇ ਮੁਲਾਜ਼ਮ ਦੀ ਸਕੂਲ ਦੇ ਬਾਹਰ ਡਿਊਟੀ ਸੀ, ਜਿਹੜਾ ਮੁਲਾਜ਼ਮ ਸਕੂਲ ਦੇ ਬਾਹਰ ਦੇਖਿਆ ਗਿਆ, ਤਾਂ ਉਸ ਦੇ ਵੱਲੋਂ ਵੀ ਕਿਹਾ ਗਿਆ ਕਿ ਸਾਨੂੰ ਸਿਰਫ ਇਨਫੋਰਮੇਸ਼ਨ ਮਿਲੀ ਸੀ, ਸੂਚਨਾ ਮਿਲੀ ਸੀ ਕਿ ਇੱਕ ਮੇਲ ਆਈ ਹੈ ਤੇ ਉਸ ਮੇਲ ਦੇ ਵਿੱਚ bamb ਨਾਲ ਉਡਾਉਣ ਦੀ ਧਮਕੀ ਆ ਜਿਹੜੀ ਉਹ ਦਿੱਤੀ ਗਈ ਹੈ, ਜਿਸ ਤੋਂ ਬਾਅਦ ਅਸੀਂ ਆਪਣੀ ਟੀਮ ਸਮੇਤ ਇਸ ਸਕੂਲ ਦੇ ਬਾਹਰ ਪਹੁੰਚਿਆ। ਤਾਂ ਉਸ ਤੋਂ ਬਾਅਦ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਦੇ ਨਾਲ ਵੀ ਸੰਪਰਕ ਹੈ ਜਿਹੜਾ ਉਹ ਕੀਤਾ ਗਿਆ। ਤਾਂ ਕੁਲਦੀਪ ਚਾਹਲ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਐਸੀ ਵੈਸੀ ਕੋਈ ਗੱਲ ਨਹੀਂ, ਅਸੀਂ ਪੁਸ਼ਟੀ ਆ ਜਿਹੜੀ ਉਹ ਸਾਰੀ ਕਰ ਲਈ ਆ। ਪਰ ਸਕੂਲ ਦੇ ਪ੍ਰਿੰਸੀਪਲ ਨੂੰ ਇਹ ਮੇਲ ਆ ਜਿਹੜੀ ਧਮਕੀ ਭਰੀ ਉਹ ਦਿੱਤੀ ਗਈ ਆ। ਬੀਤੀ ਰਾਤ ਸਕੂਲ ਦੇ ਪ੍ਰਿੰਸੀਪਲ ਨੂੰ ਮੇਲ ਕੀਤਾ ਜਾਂਦਾ, ਉਸ ਮੇਲ ਦੇ ਵਿੱਚ ਅੱਜ ਦੀ ਤਰੀਕ ਲਿਖ ਕੇ ਕਿਹਾ ਜਾਂਦਾ ਹੈ ਕਿ ਅੱਜ ਦੀ ਤਰੀਕ ਤੁਹਾਡੇ ਸਕੂਲ ਦੇ ਵਿੱਚ ਅਸੀਂ bamb ਆ ਜਿਹੜਾ ਉਹ ਫਿੱਟ ਕੀਤਾ। ਤਾਂ ਜਿਸ ਤੋਂ ਬਾਅਦ ਸਕੂਲ ਆ ਜਿਹੜਾ ਉਹ ਬੰਦ ਦੇਖਣ ਨੂੰ ਮਿਲਿਆ, ਸਕੂਲ ਦੇ ਵਿੱਚ ਛੁੱਟੀ ਦੇਖਣ ਨੂੰ ਮਿਲੀ ਗਿਆ। ਹਾਲਾਂਕਿ ਕਾਰਨ ਕੋਈ ਵੀ ਪਤਾ ਨਹੀਂ ਲੱਗ ਸਕਿਆ ਕਿ ਕੋਈ ਹੋਰ ਕਾਰਨ ਸੀ ਕਿ ਸਕੂਲ ਦੇ ਵਿੱਚ ਛੁੱਟੀ ਕਰਨੀ ਪਈ ਜਾਂ ਫਿਰ ਇਹੀ ਕਾਰਨ ਹੋ ਸਕਦਾ ਹੈ ਕਿ ਜਦੋਂ ਮੇਲ ਆਉਂਦੀ ਹੈ ਤਾਂ ਉਸ ਤੋਂ ਬਾਅਦ ਸਕੂਲ ਦੇ ਪ੍ਰਿੰਸੀਪਲ ਦੇ ਵੱਲੋਂ ਸਕੂਲ ਦੇ ਵਿੱਚ ਛੁੱਟੀ ਕਰਨ ਦਾ ਫੈਸਲਾ ਜਿਹੜਾ ਉਹ ਲਿਆ ਗਿਆ। ਪਰ ਜੇ ਗੱਲ ਕਰ ਲਈਏ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦੀ, ਤਾਂ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਦੇ ਵੱਲੋਂ ਇਹੀ ਗੱਲ ਕਹੀ ਗਈ ਹੈ ਕਿ ਅਸੀਂ ਪੁਸ਼ਟੀ ਕੀਤੀ ਹੈ ਕਿ ਐਸੀ ਵੈਸੀ ਸਕੂਲ ਦੇ ਵਿੱਚ ਕੋਈ ਵੀ ਗੱਲ ਹੈ ਜਿਹੜੀ ਉਹ ਨਹੀਂ ਹੋਈ।
ठीक है जी, बढ़िया।
सर, एक कोई खबर चल रही है कि एक स्कूल को बम से उड़ाने की धमकी मिली है ईमेल पे।
नहीं, वो होक्स कॉल थी यार, हमने चेक करवा लिया, कोई ऐसी बात
सर, कोई ऐसी बात नहीं है?
नहीं नहीं, वो चेक करवा लिया, कोई ऐसी
अच्छा सर, कहते हैं कि प्रिंसिपल को कोई ईमेल आई थी रात को।
नहीं, वो हमने करवा लिया यार, चेक करवाई है, वो फोन फान था वो चेक करा लिया, होक्स होती।
चलो ठीक है सर, ठीक है।
ਸਾਡੇ ਕੋਲ ਇਨਫੋਰਮੇਸ਼ਨ ਤਾਂ ਕੋਈ ਨਹੀਂ ਹੈਗੀ। ਆਪਣੇ ਅਫਸਰਾਂ ਦੇ, ਸੀਨੀਅਰ ਅਫਸਰਾਂ ਨੇ ਕਿਹਾ ਵੀ ਤੁਸੀਂ ਇੱਥੇ ਡਿਊਟੀ ਕਰਨੀ ਹੈ, ਅਸੀਂ ਇੱਥੇ।
ਕਿਹੜਾ ਸਕੂਲ ਹੈ ਇਹ?
Sri Guru Harkrishan Adarsh Senior Secondary School.
ਠੀਕ ਹੈ। ਕੋਈ bamb ਬੂਮ ਨਾਲ ਧਮਕੀ ਮਿਲੀ ਹੈ ਉਡਾਨ ਦੀ?
ਹਾਂਜੀ, ਇਹ ਤਾਂ ਸੁਣਿਆ ਵੀ ਕਹਿੰਦੇ ਕੋਈ ਮੇਲ ਆਈ ਹੈ ਵੀ ਉਹਦੇ ਸੰਬੰਧਿਤ ਡਿਊਟੀ।
ਕੀ ਮੇਲ 'ਚ ਕੀ ਲਿਖਿਆ ਹੈ, ਕੁਝ ਪਤਾ ਲੱਗਿਆ ਸਰ?
ਨਹੀਂ ਜੀ, ਆਪਾਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਕੋਈ ਸਰ, ਪੁਲਿਸ ਇਸ ਮਾਮਲੇ ਦੇ ਬਾਰੇ ਛਾਣਬੀਨ ਕਰ ਰਹੀ ਹੈ, ਕੁਝ ਪਤਾ ਲੱਗ ਪਾਇਆ ਹੁਣ ਤੱਕ ਕਿ ਮੇਲ ਭੇਜਣ ਵਾਲਾ ਕੌਣ ਸੀ?
ਨਹੀਂ ਜੀ, ਇਹ ਤਾਂ ਨਹੀਂ, ਸਾਨੂੰ ਇਹਦੇ ਬਾਰੇ ਕੁਛ ਨਹੀਂ।
ਮਤਲਬ ਇਹ ਜਿਹੜੀ ਇੱਥੇ ਪੁਲਿਸ ਤੈਨਾਤ ਕੀਤੀ ਗਈ ਹੈ, ਯਾਨੀ ਕਿ ਕਿਤੇ ਨਾ ਕਿਤੇ ਡਰ ਦਾ ਮਾਹੌਲ ਤਾਂ ਜ਼ਰੂਰ ਹੈ ਨਾ, ਕਿਉਂਕਿ ਛੋਟੇ ਛੋਟੇ ਬੱਚੇ ਵੀ ਸਕੂਲ ਦੇ ਵਿੱਚ ਆਉਂਦੇ ਨੇ।
ਉਹ ਤਾਂ ਵੈਸੇ ਐਕਚੁਅਲੀ ਪਹਿਲਾਂ ਹੀ ਛੁੱਟੀਆਂ ਹੈਗੀਆਂ ਇੱਥੇ school ਦੇ ਵਿੱਚ।
ਨਹੀਂ, ਅੱਜ ਤਾਂ school ਲੱਗਣਾ ਸੀਗਾ, ਅੱਜ ਛੁੱਟੀ ਹੈ?
ਹਾਂਜੀ, ਛੁੱਟੀ ਹੈ ਜੀ, ਕਿਉਂਕਿ ਇਹਨਾਂ ਦੇ ਜਿਹੜੇ ਕੋਈ ਮੈਨੇਜਮੈਂਟ ਹੈਗੇ ਆ ਨਾ,
ਅੱਜ ਛੁੱਟੀ ਕੀਤੀ ਗਈ ਹੈ। ਹਾਂਜੀ।
ਉਹਨਾਂ ਦੀ ਡੈਥ ਹੋ ਗਈ ਸੀ, ਉਹਦੇ ਸੰਬੰਧਿਤ ਮਤਲਬ ਛੁੱਟੀ ਹੈਗੀ।